Samana ਦੇ ਸੜਕੀ ਹਾਦਸੇ ਦੇ ਵਿੱਚ ਸਾਨੂੰ ਵਿਛੋੜਾ ਦੇ ਗਏ ਸੱਤ ਮਾਸੂਮ ਬੱਚਿਆਂ ਲਈ ਤੇ ਇੱਕ ਜੋ ਡਰਾਈਵਰ ਦੇ ਲਈ ਇੱਕ ਇਨਸਾਫ ਦੀ ਮੰਗ ਜੋ ਪਰਿਵਾਰਿਕ ਮੈਂਬਰਾਂ ਵੱਲੋਂ, ਸਾਰੇ ਸਮਾਣਾ ਵਾਸੀਆਂ ਵੱਲੋਂ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਵੱਖ-ਵੱਖ ਥਾਵਾਂ ਤੇ ਧਰਨੇ ਵੀ ਲਗਾਏ ਗਏ ਨੇ। ਚਾਹੇ ਉਹ ਸਮਾਣਾ ਦਾ ਭਾਖੜਾ ਦਾ ਪੁਲ ਹੋਵੇ, ਉੱਥੇ ਵੀ ਧਰਨਾ ਲਗਾਇਆ ਗਿਆ। ਇਸ ਦੇ ਨਾਲ ਹੀ ਸਮਾਣਾ ਦੇ ਸ਼ੀਤਲਾ ਮਾਤਾ ਮੰਦਿਰ ਦੇ ਬਾਹਰ ਵੀ ਅਸੀਂ ਇਹ ਬੱਚਿਆਂ ਦੇ ਇਨਸਾਫ ਦੇ ਲਈ ਮਾਪਿਆਂ ਵੱਲੋਂ ਤੇ ਸਾਰੇ ਸਮਾਣਾ ਵਾਸੀਆਂ ਵੱਲੋਂ ਧਰਨਾ ਲਗਾਇਆ ਗਿਆ ਕਿ ਜਦੋਂ ਤੱਕ ਇਹ ਟਿੱਪਰ ਦੇ ਜਿਹੜੇ ਮਾਲਕ ਨੇ ਉਹ ਗ੍ਰਿਫਤਾਰ ਨਹੀਂ ਹੁੰਦੇ, ਉਦੋਂ ਤੱਕ ਇਹ ਧਰਨਾ ਜਾਰੀ ਰਹੇਗਾ। ਮੈਂ ਸਮਾਣਾ ਵਾਸੀਆਂ ਨੂੰ ਦੱਸਣਾ ਚਾਹਾਂਗਾ ਕਿ ਇਸ ਦੇ ਤਹਿਤ ਪਰਿਵਾਰ ਵੱਲੋਂ ਫੈਸਲਾ ਕੀਤਾ ਗਿਆ ਕਿ ਕੈਂਡਲ ਮਾਰਚ ਦੋ ਜੂਨ ਦੋ ਜੂਨ ਨੂੰ ਸ਼ਾਮ ਨੂੰ ਸਾਢੇ ਸੱਤ ਵਜੇ ਸਮਾਣਾ ਦੇ ਵਿੱਚ ਇੱਕ ਇਹ ਬੱਚਿਆਂ ਦੇ ਇਨਸਾਫ ਦਿਵਾਉਣ ਦੇ ਲਈ, ਇਹ ਇਹ ਜਿਹੜੀ ਸੁੱਤੀ ਹੋਈ ਸਰਕਾਰ ਹੈ ਉਹਨੂੰ ਜਗਾਉਣ ਦੇ ਲਈ ਇੱਕ ਕੈਂਡਲ ਮਾਰਚ ਕੱਢਿਆ ਜਾ ਰਿਹਾ, ਤਾਂ ਕਿ ਜੋ ਇਹ ਸਰਕਾਰ ਹੈ ਉਹ ਜਾਗੇ ਤੇ ਉਹ ਜਿਹੜੇ ਟਿੱਪਰ ਦੇ ਮਾਲਕ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਸਮਾਂ ਜੋ ਰੱਖਿਆ ਗਿਆ ਹੈ ਉਹ ਸ਼ੀਤਲਾ ਮਾਤਾ ਮੰਦਿਰ ਤੋਂ ਦੋ ਜੂਨ ਸਾਢੇ ਛੇ ਵਜੇ ਸ਼ਾਮ ਦਾ ਰੱਖਿਆ ਗਿਆ। ਗੱਲ ਕਰਾਂਗੇ ਸਚਿਨ ਜੀ ਨਾਲ ਇਸ ਦੇ ਬਾਰੇ। ਹਾਂਜੀ ਸਚਿਨ ਜੀ, ਕੀ ਕਹਿਣਾ ਚਾਹੋਗੇ ਜੋ ਕੈਂਡਲ ਮਾਰਚ ਦਾ ਤੁਸੀਂ ਬੱਚਿਆਂ ਦੇ ਲਈ ਉਹ ਕੀਤੀ ਹੈ, ਕੀ ਅਪੀਲ ਕਰਨੀ ਚਾਹੋਗੇ?
ਦੇਖੋ, ਸਾਰਾ ਸ਼ਹਿਰ ਜਿਹੜਾ ਹੈ, ਸਾਰਾ ਸ਼ਹਿਰ ਵਾਸੀ ਜਿਹੜੇ ਨੇ ਉਹ ਸਾਡੇ ਨਾਲ ਵੱਧ ਤੋਂ ਵੱਧ ਸਹਿਯੋਗ ਕਰ ਰਹੇ ਨੇ ਤੇ ਅਸੀਂ ਬੱਚਿਆਂ ਦੀ ਇੱਕ ਆਤਮਿਕ ਸ਼ਾਂਤੀ ਲਈ, ਕਿਉਂਕਿ ਸਾਨੂੰ ਵੀ ਸੜਕਾਂ ਤੇ ਭਟਕਦੇ ਵੀ ਬੜੇ ਦਿਨ ਹੋ ਗਏ, ਧਰਨੇ ਲਾਉਂਦਿਆਂ ਵੀ ਬੜੇ ਦਿਨ ਹੋ ਗਏ, ਉਹ ਛੋਟੇ ਬੱਚਿਆਂ ਦੀ ਆਤਮਿਕ ਸ਼ਾਂਤੀ ਲਈ ਇੱਕ ਮੈਂ ਸਾਰੇ ਸ਼ਹਿਰ ਨੂੰ ਅਪੀਲ ਕਰਾਂਗਾ, ਸਾਰੇ ਸ਼ਹਿਰ ਦੇ ਜਿੰਨੇ ਵੀ ਆਰਗੇਨਾਈਜੇਸ਼ਨਾਂ ਨੇ, ਸਾਰੇ ਲੋਕ, ਸਾਰੇ ਭੈਣ, ਸਾਰੇ ਭਰਾ, ਸਾਰੇ ਜਿੰਨੇ ਵੀ ਲੋਕ ਨੇ ਸਮਾਣੇ ਦੇ, ਉਹ ਸਾਡੇ ਨਾਲ ਵੱਧ ਚੜ੍ਹ ਕੇ ਹਿੱਸਾ ਲਓ, ਕਿਉਂਕਿ ਤੁਹਾਡਾ ਸਹਿਯੋਗ ਜਿਹੜਾ ਉਹੀ ਸਾਡੀ ਤਾਕਤ ਹੈ। ਉਸੇ ਤਾਕਤ ਦੇ ਸਹਾਰੇ ਹੀ ਅਸੀਂ ਜਿਹੜਾ ਹੈ ਇਹ ਲੜਾਈ ਇੱਥੋਂ ਤੱਕ ਪਹੁੰਚਾ ਸਕੇ ਹਾਂ ਤੇ ਅੱਗੇ ਵੀ ਲੜਾਂਗੇ। ਸੋ ਕੱਲ੍ਹ ਸ਼ਾਮ ਸਾਢੇ ਛੇ ਵਜੇ ਮਾਤਾ ਰਾਣੀ ਚੌਂਕ ਸਮਾਣਾ ਇਕੱਠੇ ਹੋਵੋ, ਉੱਥੋਂ ਆਪਾਂ ਇੱਕ ਕੈਂਡਲ ਮਾਰਚ ਲੈ ਕੇ ਜਿਹੜਾ ਹੈ ਚੱਲਾਂਗੇ, ਤਾਂ ਜੋ ਸਰਕਾਰ ਦੇ ਪ੍ਰਸ਼ਾਸਨ ਦੇ ਵੀ ਕੰਨ ਖੁੱਲ੍ਹ ਸਕਣ ਔਰ ਸਾਡੇ ਬੱਚਿਆਂ ਦੀ ਆਤਮਿਕ ਸ਼ਾਂਤੀ ਲਈ ਅਸੀਂ ਦੋ ਮਿੰਟ ਜਿਹੜੇ ਹੈਗੇ ਨੇ ਉਹ ਬਿਤਾ ਸਕੀਏ। ਧੰਨਵਾਦ।
ਬਹੁਤ ਵੱਡੀ ਜੋ ਤਰਾਸਦੀ ਸਮਾਣਾ ਦੇ ਵਿੱਚ ਹੋਈ ਹੈ, ਇੱਕ ਬਹੁਤ ਵੱਡਾ ਇੱਕ ਮੰਦਭਾਗਾ ਇੱਕ ਇਹ ਸਿਚੁਏਸ਼ਨ ਦੇ ਵਿੱਚੋਂ ਜੋ ਪਰਿਵਾਰ ਨੇ ਜਾਂ ਸਮਾਣਾ ਵਾਸੀ ਨੇ ਉਹ ਲੰਘ ਰਹੇ ਨੇ ਕਿ ਇੱਕ ਇਨਸਾਫ ਦੇ ਲਈ ਉਹਨਾਂ ਨੂੰ ਸੜਕਾਂ ਦੇ ਉੱਤੇ ਰੁਲਣਾ ਪੈ ਰਿਹਾ ਤੇ ਪਰ ਸਰਕਾਰ ਦੇ ਕੰਨ ਦੇ ਉੱਤੇ ਜੂੰ ਨਹੀਂ ਰੇਂਗ ਰਹੀ।
ਇਹ ਜੋ ਧਰਨਾ ਜੋ ਜਾਰੀ ਹੈ ਸ਼ੀਤਲਾ ਮਾਤਾ ਮੰਦਿਰ ਦੇ ਅੱਗੇ, ਇਸ ਦੇ ਨਾਲ ਹੀ ਜੋ ਬੱਚਿਆਂ ਦੇ ਇਨਸਾਫ ਦੇ ਲਈ ਕੈਂਡਲ ਮਾਰਚ, ਬਹੁਤ ਵੱਡਾ ਜੋ ਇਹ ਕੈਂਡਲ ਮਾਰਚ ਹੋਣ ਜਾ ਰਿਹਾ ਹੈ, ਜਿਸ ਦੀ ਆਵਾਜ਼ ਹੈ ਜਿਹੜੀ, ਜਿਹਦੀ ਗੂੰਜ ਹੈ ਉਹ ਦੂਰ ਤੱਕਰ, ਜੋ ਇਹ ਕੈਂਡਲਾਂ ਦੀ ਰੋਸ਼ਨੀ ਹੈ ਉਹ ਰੋਸ਼ਨੀ ਹੈ ਜਿਹੜੀ ਉਹ ਦੂਰ ਤੱਕ ਜਾਣੀ ਚਾਹੀਦੀ ਹੈ, ਤਾਂ ਕਿ ਉਹ ਸਰਕਾਰ, ਸੁੱਤੀ ਹੋਈ ਸਰਕਾਰ ਹੈ ਜਿਹੜੀ, ਉਹ ਜਾਗੇ, ਉਹ ਜਿਹੜਾ ਪ੍ਰਸ਼ਾਸਨ ਸੁੱਤਾ ਪਿਆ ਉਹ ਜਾਗੇ। ਸਾਰੇ Samana ਵਾਸੀਆਂ ਨੂੰ ਬੇਨਤੀ ਹੈ ਕਿ ਦੋ ਜੂਨ ਨੂੰ ਸਾਢੇ ਛੇ ਵਜੇ, ਦੋ ਜੂਨ ਨੂੰ ਸਾਢੇ ਛੇ ਵਜੇ ਸਾਰੇ ਸਾਡੇ Samana ਵਾਸੀ ਨੇ, ਜਿੰਨੇ ਵੀ ਪਰਿਵਾਰ ਦੇ ਨਾਲ ਹਮਦਰਦੀ ਰੱਖਦੇ ਨੇ, ਉਹ ਮਾਤਾ ਰਾਣੀ ਚੌਂਕ ਦੇ ਉੱਤੇ, ਸ਼ੀਤਲਾ ਮਾਤਾ ਚੌਂਕ ਜਿਹੜਾ ਕਿ ਤਹਿਸੀਲ ਕੰਪਲੈਕਸ ਦੇ ਬਾਹਰ ਹੈ, ਉੱਥੇ ਪਹੁੰਚਣ। ਸਾਢੇ ਛੇ ਵਜੇ ਇਹ ਜਿਹੜਾ ਕੈਂਡਲ ਮਾਰਚ ਹੈ ਇਹ Samana ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਕੱਢਿਆ ਜਾਏਗਾ, ਤਾਂ ਕਿ ਇਹ ਬੱਚਿਆਂ ਨੂੰ ਅਸੀਂ ਇਨਸਾਫ ਦਿਵਾ ਸਕੀਏ। ਓਮ ਸ਼ਾਂਤੀ, ਓਮ ਸ਼ਾਂਤੀ।